ਤਹਾਨੂੰ ਕਮੈਂਟ ਕਰਨ ਦੀ ਗੱਦਰ ਧੋਖੀ ਇਹਦਾ ਨਹੀਂ ਪਤਾ ਸੀ ਕਿ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਕਾਹੂ ਯਾਰ ਦਾ ਸਾਰਾ ਤੁਸੀਂ ਮਾਰ ਕੇ ਗੋਲੀਆਂ 2 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਲੈ ਰੁਣੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੁਸ਼ੇਲੇ ਦੇ ਕਤਲ ਦਾ ਕੋਈ ਲੈਣਾ ਦੇਣਾ ਨਹੀਂ ਜਿੱਦੇ ਮਾਨਸਾ ਕਸਟਰੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਕਿ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਵਾਲਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਕ ਲਈ ਗਏ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਲੈਂਦੇ ਆ ਠੀਕ ਹੈ ਵੀ ਹੈਗਾ ਜਿਹਨੇ ਆਂਦਾ ਸ਼ੇਰਸ਼ਾ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਹੈ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਅਸਤੀ ਆਰਤੀ ਮੇਰੇ ਘਰੇ ਚ ਪਈ ਸੀ 14 ਮਾ ਥੋੜੀ ਨੱਕ ਚ ਦਮ ਕਰ ਦਿੰਦਾ ਤੁਹਾਡੇ ਮੈਂ 2 ਘੰਟਿਆਂ ਦੇ ਵਿੱਚ ਯੋ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਉੱਜੜ ਗਿਆ ਕਿਸੇ ਦਾ ਹੋਰ ਕੋਲ ਜਾਣ ਦਿੰ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਕਿਸੇ ਨੇ ਕਤਲ ਫਰੋਟੀਆਂ ਦਾ ਧੰਦਾ ਕਰਨਾ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਫਰੋਜ਼ਪੁਰ ਜੇਲ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ। ਪਾਉਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲਿਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ। ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ। ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ। ਪੁੱਤਰ ਨੂੰ ਮਾਰ ਕੇ ਮੁਬਾਰਕਾ ਦਿੰਦੇ ਮੁਬਾਰਕਾ ਭਰਾ ਯਾਨੀ ਗੱਡੀ ਚਾੜ੍ਹਤਾ। ਮੇਰਾ ਜਹਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ। ਮੈਂ ਤੁਹਾਨੂੰ ਲੋਕੋ ਗੱਲਾਂ ਦੱਸਦਾ ਇਹਨਾਂ ਦਾ ਸਾਨੇ ਹੋਜੋ ਨਹੀਂ ਨੁਕਸਾਨ ਤੁਸੀਂ ਵੀ ਖਾਵੋਗੇ ਇਹ ਜੇਲਾ ਫੋਨ ਚੱਲਣਗੇ ਉਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ ਧੀਆਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਤ ਨਹੀਂ ਰਹੂਗੀ ਤੁਹਾਡੀਆਂ ਕੁੱਖਾਂ ਚ ਪਲਣ ਵਾਲੇ ਬੱਚੇ ਤੁਹਾਡੀ نسل ਨਹੀਂ ਹੋਣਗੇ ਜਿਹੜਾ ਮਨ ਕਈ ਵਾਰੀ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਿੰਦਾ ਪਾਗਲ ਹੋ ਜਾਮ ਕਰੋ ਪੈਰ ਜਾਵਾ ਗੱਡੀ ਦਾ ਜਾਵਾ ਸਫਲਤੀ ਕਰਨ ਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਤੇ ਲਾਰੈਂਸ ਵੀ ਨਹੀਂ ਇੱਥੇ ਗੱਡੀ ਕੈਨੇਡਾ ਨਾਲ ਭਰ ਕੇ ਤੁਰੇ ਬ੍ਰਿਓ ਦੀ ਟੀਮਾਂ ਨੂੰ ਪਤਾ ਨਹੀਂ ਲੱਗਿਆ ਬਾਲੇ ਕਹਿੰਦੇ ਜੀ ਹੁਣ ਤਾਂ ਪੁਲਿਸ ਮੁਕਾਬਲੇ ਸ਼ੁਰੂ ਹੋਣੇ ਬੋਲਦੇ ਨਹੀਂ ਜਿੱਤੇ ਪੁਲਿਸ ਮੁਕਾਬਲੇ ਹੋਣੇ ਸ਼ੁਰੂ ਦੱਸਦੇ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਦਿੰਦੇ ਹਾਲੇ ਉਹ ਨਹੀਂ ਤਾਂ ਕਦੇ ਜੀ ਇਨਵੈਸਟਿਗੇਸ਼ਨ ਤਾਂ ਅੰਨ੍ਹਾ ਨਹੀਂ ਹੋਈ ਜਿਹੜੀ ਬੰਦੀ ਜ਼ਿੰਮੇਵਾਰੀ ਹੈ ਜਦੋਂ ਉਹ ਤੋਂ ਵੀ ਭੱਜ ਜਾਂਦੇ ਆ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਤੁਸੀਂ ਦੇਖਿਆ ਹੋਣਾ ਪਿਛਲੇ ਹਫ਼ਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ ਇਹ ਕਿਤੇ ਮਾਨਯੋਗ ਅਦਾਲਤ ਨਾ ਇਹਨਾਂ ਇੱਕ ਸਤਰਕ ਹੁੰਦੀ ਤਾਂ ਮੈਂ ਆਪਾਂ ਉਹਨਾਂ ਨੇ ਇਤਰਾਵ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸੋਮੋਟੋ ਐਕਸ਼ਨ ਲੈ ਲਿਆ ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਈ ਵੀ ਜਾਂਚ ਕਰਦੇ ਆਂ ਜੀ ਵੀਡੀਓ ਬਣੀ ਕਿੱਥੇ ਆ ਅੱਠ ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਐ ਉਹ ਫੈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਇਹਨਾਂ ਨੇ ਕਿ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਐ ਪਤਾ ਇਹ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰੇ ਫੇਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਵੀ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦਿਓ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਤਾ ਵੀ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਆ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾਂ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹ ਨਹੀਂ ਹੋ ਸਕਦੀ ਹੈ ਔਰ ਸਰਕਾਰ ਦੀ ਬੇਈਮਾਨੀ ਦੇਖੋ ਇਹਨਾਂ ਦਾ ਆਈਟੀ ਸੈੱਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ Rajasthan ਚ ਬਣੀ ਇੱਕ ਫਿਲਮ ਤਾਂ ਦੇਖੋ ਜੀ ਸਿੱਟ ਨੇ ਜਾਂਚ ਕਰਤੀ ਇੱਕ ਤਾਂ Rajasthan ਚ ਬਣੀ ਹੈ ਲੋਕਾਂ ਦੇ ਵਿੱਚ ਭੁਲੇਖਾ ਪਾਤਾ ਪਿੱਛੇ ਲਿਖਤਾ ਸਿੱਟ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜੰਤਰੀ ਸਮਝ ਕੇਵਲ ਤੇ ਕਮਲ ਝੂਠ ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ ਇਹਦਾ ਪ੍ਰਕਾਸ਼ ਸਿੰਘ ਨੇ ਐਵੇਂ ਭਕਾਈ ਪਾ ਰੀਦਾ ਰੋਜ਼ ਮੈਸ ਪੜ੍ਹ ਕੇ ਇਹ ਤਾਂ ਕਰੀ ਇਹਨਾਂ ਤੋਂ ਦੇਤਾ ਵੀ Rajasthan ਚ ਬਣੀ ਹੈ ਇੱਕ ਪਰ ਕੁਝ ਵੀ ਨਹੀਂ ਹਰਾ ਝੂਠ ਦਾ ਫਲੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਐਡਾ ਕਿਉਂ ਅਸੀਂ 8 ਮਹੀਨਿਆਂ ਦੀ ਵੀਡੀਓ ਵੀਡੀਓ ਕਰੀ ਜਾਂਦੇ ਆ ਵੀਰੋ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ ਕਿਸੇ ਨੇ ਕਤਲ ਫਰੋਤੀਆਂ ਦਾ ਧੰਦਾ ਕਰਨਾ ਹੈ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਸਭ ਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫ਼ਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ ਲਓ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਦੋ ਫੋਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਗੇ ਵੱਡੇ ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਟਰਨਓਵਰ ਕਰਕੇ ਦੇਖੋ ਕਿ ਪੌਣੇ 2 ਲੱਖ ਰੁਪਈਆ ਖਾਤੇ 'ਚ ਐਂਟ ਪਾਉਣਾ ਐਂਟ ਪਾਉਣਾ ਕਿੰਨਾ ਔਖਾ ਹੈ 100 ਰੁਪਈਆ ਨਹੀਂ ਲੁਕਦਾ ਅੱਜ ਕੱਲ੍ਹ ਆਨਲਾਈਨ ਜਵਾਨ ਨੇ ਸਰ ਫੇਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜੇਮਰ ਲੱਗਿਆ ਹੋਇਆ ਜੀ ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਛ ਹੀ ਹੁੰਦਾ ਹੈ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆਜੇ ਉਹ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਫੜ ਕੇ ਕੰਨਾਂ ਨਾਲ ਲਾਉਂਦਾ ਪੁੱਤ ਨੂੰ ਮਾਰ ਕੇ ਮੁਬਾਰਕਾ ਦਿੰਦੇ ਮੁਬਾਰਕਾ ਭਰਾ ਯਾਨੀ ਗੱਡੀ ਚਾੜਤਾ ਉਹ ਤਿਹਾਰੀਆਂ ਦੇ ਅੰਦਰ ਗੱਲ ਹੋ ਜਾਂਦੀ ਐ ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ ਮੇਰਾ ਜਹਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਰੋਕੋ ਗੱਲਾਂ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਹੋਗੇ ਮੈਂ ਖਾ ਲਿਆ ਬੱਚੜੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਦੇ ਹੋ ਇਹਨਾਂ ਨੂੰ ਜਵਾਬਦੇਹ ਬਣਾਓ ਜੇ ਜੇਲਾਂ 'ਚ ਫੋਨ ਚੱਲਣਗੇ ਉਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ ਧੀਆਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਅਤ ਨਹੀਂ ਰਹੂਗੀ ਤੁਹਾਡੀਆਂ ਕੋਖਾਂ 'ਚ ਪਲੰਗਲੇ ਬੱਚੇ ਤੁਹਾਡੀ نسل ਨਹੀਂ ਹੋਣਗੇ ਇਹਨਾਂ ਚੀਜ਼ਾਂ ਤੇ ਝਾਤ ਮਾਰਿਓ ਇਹ ਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਇਹਦੇ ਤੇ ਸਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਹੈ ਤੁਹਾਨੂੰ ਆਪ ਹੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਤੇ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਉਹ ਚੁਕਾ ਰਹੇ ਹੋ ਇਹ ਸਾਡੇ ਦਵਾਰੇ ਹਰੀ ਸਿੰਘ ਨਲਵਾ ਜਾਂ ਬਾਬਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ ਤਾਂ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਤੀਆਂ ਸਿੱਟੋਂਗੇ ਨਾ ਉਹ ਨੂੰ ਥੋੜਾ ਜਿਹਾ ਵਿਚਾਰਨਾ ਇਸ ਕਹੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਇਲਾਕੇ ਜਾ ਕੇ ਐਮਐਲ ਖੜਾ ਹੁਣਾ ਜੀ ਮੈਨੂੰ ਚੁੱਣਦੇ ਤੁਸੀਂ ਮੈਂ ਬੜਾ ਚੰਗਾ ਮਾਲਾ ਚੰਗਾ ਨਹੀਂ ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ ਪਰੰਤੂ ਕੋਈ ਸ਼ਬੀਰ ਕਮੈਂਟਾਂ ਦੇ ਵਿੱਚ ਲਿਖਦੇ ਐ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਐ ਠੀਕ ਐ ਵੀ ਹੈਗਾ ਜਿਹਨੇ ਆਰਦਾਸ਼ ਸ਼ੇਰ ਸ਼ਾ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਐ ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਅਸਤੀ ਆਰਤੀ ਮੇਰੇ ਵਿਹੜੇ 'ਚ ਪਈ ਸੀ 14 ਮੈਂ ਤੁਹਾਡੀ ਨੱਕ 'ਚ ਦਮ ਕਰ ਦਿੰਦਾ ਤੁਹਾਡੇ ਮੈਂ 2 ਘੰਟਿਆਂ ਦੇ ਵਿੱਚ ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਉੱਜੜ ਗਿਆ ਕਿਸੇ ਦਾ ਹੋਰ ਕੋਈ ਯਾਰ ਨਹੀਂ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇਵੇਂਗਾ ਮੁੜ ਕੇ ਤੇ ਤੋ ਹਾਲਾਤ ਸਾਹਮਣੇ ਨਹੀਂ ਜਾਣਗੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰ ਇਹ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਮੜੀ ਸਾਹਿਬ ਦੀ ਤਾਂ ਅਗਲਿਆਂ ਨੇ ਨਸੀਤ ਮੌਲੇ ਅਤਾ ਸਰਕਾਰ ਦੇ ਕਰਨ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਨੂੰ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਣਾਂ ਦੇਣ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾਲਿਆ ਮੈਂ ਕਿਸੇ ਦੇ ਦੇ ਹੋਰ ਦਾ ਹੋਬੇ ਦਾ ਹਿਸ਼ਰ ਹੋਇਆ ਨਹੀਂ ਵੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿਤੋਂ ਦੇ ਭੱਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵੰਤ ਮਾਨ ਤੇਰੀਆਂ ਗਿੱਦਰ ਧੌਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਘਰੂ ਜਾਨ ਤਾਂ ਸਾਰਾ ਤੇ ਤੁਸੀਂ ਮਾਰ ਕੇ ਗੋਲੀਆਂ 2 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਬਾਰੇ ਉਹਦੇ ਜੱਗੂ ਦੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੂਸੇ ਦਾ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਜਿੱਤੇ ਇੱਕ ਮਾਨਸਾ ਕਸਟਡੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੈਂਸ ਦੀ ਹਾਈਪ ਲਈ ਜਾਂਦਾ ਮਸ਼ਹੂਰੀ ਲਾਰੈਂਸ ਕਰਤੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕੰਮ ਨਹੀਂ ਕਰੀ ਜਾਂਦਾ ਉਹ ਜਿਹੜੇ ਆਪਸਰ ਨੂੰ ਮੈਂ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਕੜ ਕੇ ਦੇਊਗਾ ਉਹਨੇ ਗੈਂਗਸਟਰ ਨੂੰ ਲੜਕੀਆਂ ਤੱਕ ਮੁਹैया ਕਰਾਈਆਂ ਆਪੀ ਦੀ ਰਿਹਾਈ ਦੇ ਉੱਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਫਿਰ ਉਹ ਮੈਂ ਬੇਕੂਪ ਆ ਮੈਂ ਕਦੋਂ ਮੰਨਦਾ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਇਕੱਲੇ ਦੀ ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਕਿਹਾ ਕੰਦੇ ਆ ਉਹਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕੋਈ ਕਿਸੇ ਦੀ ਗੱਲ ਕਰ ਫਿਰ ਦੀ ਮਾਮ ਜੇ ਮੈਂ ਕਿਸੇ ਦੀ ਗਾਇਬ ਪਹਿਂ ਜਿਕਰ ਕਰ ਲੈਂ ਨਾ ਫਿਰ ਕਹਿੰਦੇ ਉਹ ਇਹ ਬੇਕੂਪ ਹੈ ਸੋ ਭਾਈ ਮੈਨੂੰ ਮੇਰੇ ਹੱਥੇ ਛੱਡ ਦਿਓ ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ ਪਰੰਤੂ ਜਿਹੜੇ ਜਵਾਨ ਜਿਹੜੇ ਐਨਰਾਈ ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲੇ ਦੁਖੀ ਮਨ ਨਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾਂਦਾਂ ਉਹ ਮੇਰੇ ਕੋਲੇ ਆਉਣਗੇ ਮੈਂ ਉਹਨਾਂ ਕੋਲੇ ਜਾਵਾਂਗਾ ਤੇ ਤੁਸੀਂ ਗਲਤ ਨਦੋਂ ਜੀ ਆਉਣੇ ਛੱਡ ਦਿਓ ਤੁਸੀਂ ਰਾਜਨੀਤਿਕ ਕਿਆ ਕਰਨੀ ਐ ਕਿ ਤੂੰ ਐਮਪੀ ਖੜੇ ਹੋਣਾ ਕਿ ਤੂੰ ਐਮਐਲਏ ਹੋਣਾ ਕੀ ਸੰਕਿਆ ਉਹ ਮਦਾਨ ਤੁਹਾਡੇ ਸਾਹਮਣੇ ਖੜੇ ਮੈਨੂੰ ਮੇਰੇ ਹਾਲੇ ਛੱਡ ਦੇ ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ ਮੇਰੀ ਆਦਤ ਆ ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦੀ ਬੋਲਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਦਾ ਪਾਗਲ ਹੋ ਜਾ ਮੈਂ ਕੋਈ ਕੇ ਅਦਾ ਤਾਂ ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ ਤੁਹਾਨੂੰ ਮੇਰਾ ਪ੍ਰਭਾਵ ਸ਼ੋਭਦੀਪ ਦੇ ਜੌਂਦੇ ਜੀ ਵੀ ਪ੍ਰੋਡਕਟ ਸੀ ਅੱਜ ਵੀ ਇੱਕ ਪ੍ਰੋਡਕਟ ਹੀ ਤੁਸੀਂ ਸਾਨੂੰ ਦੂਸ਼ ਕਰਨਾ ਚਾਹੁੰਦੇ ਹੋ ਐਨੀ ਕਸਮ ਜ ਮੈਨੂੰ ਬਾਈਰੂਮ ਦਿੱਤੀ ਹੋਈ ਹੈ ਮੈਂ ਉਥੋਂ ਜੂਰ ਨਹੀਂ ਹੁਣਾ ਬਸ ਜੇ ਮੇਰਾ ਆਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਇਹ ਨਾਲ ਰਾਜਤ ਮਨ ਹੋਇਆ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਥੋੜਾ ਕੋਲੇ ਕਲੀਅਰ ਕਰਾਂ ਮੈਂ ਕੋ ਆ ਕਹੂੰਗਾ ਮੈਂ ਆ ਕਹੂੰ ਨਹੀਂ ਕੋਲ ਦੱਸੂਗੀ ਨਹੀਂ ਮਨ ਮੈਂ ਨਹੀਂ ਗੰਦਾ ਅੱਜ ਘਰੇ ਬੈਠੂਗਾ ਤੁਹਾਡੇ ਕੋਲੇ ਵੀ ਹੱਕ ਹੈ ਮੇਰੇ ਕੋਲੇ ਵੀ ਹੱਕ ਹੈ ਜੋ ਸਪੱਸ਼ਟ ਕਰ ਦੂੰ ਮੈਂ ਹਰੇਕੀ ਤੁਹਾਨੂੰ ਦੱਸ ਕੇ ਕਰਾਂ ਮੈਂ ਘਰ ਤੋਂ ਇੱਕ ਕਦਮ ਚੱਲਦਾ ਹਾਂ ਜੇ ਤੁਹਾਡਾ ਪਹਿਲਾ ਪਤਾ ਲੱਗਦਾ ਵੀ ਫਲਾਣ ਜਗ੍ਹਾ ਤੇ ਜਾਊਗਾ ਤੁਹਾਨੂੰ ਪਰੋਂ 5 ਕਿਲੋਮੀਟਰ ਕਰੋ ਪਹਿਲ ਜਮਾ ਗੱਡੀ ਦਾ ਜਮਾ ਸਫਲੀ ਕਰਨ ਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਹੈ ਤੇ ਲੌਰੈਂਸ ਵੀ ਨੇ ਇੱਥੇ ਗੱਡੀ ਕੈਨੇਡਾ ਨਾਲ ਭਰ ਕੇ ਤੁਰੇ ਫਿਰ ਉਹਦੀ ਟੀਮਾਂ ਤੁਹਾਨੂੰ ਪਤਾ ਨਹੀਂ ਲੱਗਿਆ ਹੁਣ ਮੇਰੇ ਮੇਰੇ ਤੇ ਸੀ ਆਈਡੀਆ ਲਾਉਣ ਦਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਨਿਆ ਮੇਰੇ ਕੋਲੇ ਆ ਹੀ ਹਨ ਚਾਰ ਦਿਨ ਜਾਰੀ ਯਾਤਰੀ ਚ ਸਾਦਾ ਲੈ ਲੈਣ ਨੂੰ ਜਦੋਂ ਆਜ਼ਾਦਤਾ ਦੇ ਕਹਿੰਦੇ ਬਾਪਜੂਰ ਵੀ ਇਹ ਲੋਕ ਲੋਕ ਤਸ ਤੋਂ ਮਸਲੀ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੋਲਗਾ ਤੋਂ ਪੈਂਦਾ ਇਹ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜਾ ਹੈ ਭ੍ਰਿਸ਼ਟ ਅਫਸਰਾਂ ਦਾ ਨਸ਼ਾ ਵੇਚਣ ਵਾਲਿਆਂ ਦਾ ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ ਹੁਣ ਬਾਰੇ ਕਹਿੰਦੇ ਜੀ ਹੁਣ ਤੋਂ ਮੁਕਾਬਲੇ ਸ਼ੁਰੂ ਹੋ ਗਏ ਤੁਸੀਂ ਹੁਣ ਨਹੀਂ ਬੋਲਦੇ ਨਹੀਂ ਜਿੱਤੇ ਕੋਈ ਸੁਮਨਾਵਲੇ ਹੋ ਸਮਝ ਦੱਸ ਦਿਓ ਵੀ ਹੁਣ ਟਿਕਾਣੇ ਤੇ ਲੱਗਿਆ ਹੈ ਫਲੇ ਤੱਕ ਕੋ ਗਰੀ ਉਪਰ ਤੇ ਜਵਾਕ ਤੇ ਭਟਕੇ ਹੋਏ ਦੇ ਮਾਰੇ ਮੁੰਡੇ ਲੀਦੋਂ ਉਹ ਨਹੀਂ ਉਹ ਕਿਹਦੇ ਪਾਰਟੀ ਤੇ ਮਾਰੀ ਕਿਸ ਦੇ ਖੇਤੇ ਤੇ ਮਾਰੀ ਹਲੇ ਤੱਕ ਕੋ ਲੋਕ ਨਹੀਂ ਜਿੱਦਾਂ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਉਹ ਸਹੀ ਲਾਈਨ ਕਰਦੇ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਦਿੰਦੇ ਹੁਣ ਹਲੇ ਉਹਨਾਂ ਹੀ ਤਾਂ ਕਦੇ ਇਹ ਇਨਵੈਸਟਿਗੇਸ਼ਨ ਢੰਗ ਨਾਲ ਨਹੀਂ ਹੋਈ ਹੁਣ ਬੈਠੇ ਜੇ ਕਈ ਕੌਮ ਦੇ ਉੱਤੇ ਹੰਝੂ ਵਢੋਲੀ ਜਾਂਦੇ ਨੇ ਕਿਉਂਕਿ ਮੈਂ ਨਾਂ ਲੈਣਾ ਵੀ ਬਵਾਦਾ ਜਿਹਾ ਅਗਲਾ ਆ ਜਾਂਦੀ ਹੈ ਹੁਣ ਹੁਣ ਹੰਝੂ ਡੋਲਦੇ ਆ ਜਦੋਂ ਪਾਵਰਾਂ ਹੁੰਦੀਆਂ ਉਹਨਾਂ ਕੋਈ ਨਹੀਂ ਪੁੱਛਦਾ। ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾ ਕਰੋ ਮਹਰੂ ਦਾ ਧੂੜ-ਕੁੱਟੀ ਦਾ ਉਹਨਾਂ ਨੂੰ ਥੋੜਾ ਬੋਲਣਾ ਬਾਲਾ ਬੋਲਣਾ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਭੋਗ ਤੇ ਕਿਸੇ ਵੀ ਕਿਤੇ 10 ਬੰਦੇ ਦੇ ਇਕੱਠੇ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ ਮੈਨੂੰ ਸੀਗਾ ਮੇਰਾ ਹੈਗਾ ਬੋਲਣ ਵਾਲਾ ਇੱਕ ਮੈਂ ਨਹੀਂ ਬੋਲਿਆ ਮੇਰੇ ਹੱਥ ਦੀ ਮਹਿਕ ਮਜਬੂਰੀਆਂ ਦਿੱਤਾ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਂਦੇ ਹੋ ਤੁਸੀਂ ਦੁਖੀ ਕਰਦੇ ਹੋ ਮੈਂ ਤਾਂ ਬੋਲਣਾ